ਮਿਲਾਂ ਮੇਰੇ ਜੀ ਮੇਰਾ ਨਾਮ ਹੈਗਾ ਗੁਰਦੀਪ ਸਿੰਘ ਭਾਰਤੀ ਸਿੰਘ ਟਕੌਂਦਾ ਜਿਹਦੀ ਧਨੇਰ ਅਗਵਾਈ ਕਰਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਨਾਮਪਰਾ ਕੀ ਹੋਇਆ ਜੀ ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਜੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਦੇਖਜੂ ਕਰਾਹਾ ਤੇ ਬਿਕਜੂ ਟਕੌਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀਆ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਜਥੇ ਨੂੰ ਉਹ ਵੀ ਸਾਥੀ ਆਏ ਨੇ ਅਸੀਂ ਮਤਲਬ ਛਤ ਵੀ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਆਂ ਉਹ ਮਤਲਬ ਬੱਲੂ ਵਾਲਾ ਜਿਹੜਾ ਸ਼ੂਟ ਕਰਨ ਸੀਗਾ ਉਹਦੇ ਸਿੱਧੀ ਗੋਲੀ ਮਾਰੀ ਆ ਉਹਨੂੰ ਇਨਸਾਫ ਦੋਨੋਂ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ ਥਰੂ ਗਾ ਛੱਡਿਆ ਗੋਲੀਆਂ ਕੱਲ ਗੱਡਿਆ ਜਾਂ 700 ਸ਼ਹੀਦ ਸਾਭਾ ਕਿਸਾਨ ਹੋਇਆ ਸੀ ਉਹਨੂੰ ਇਨਸਾਫ ਦੋਨੋਂ ਵਾਸਤੇ ਚਾਰ ਕਿਸਾਨ ਲਖੀਰਪੁਰ ਖੀਰੀ ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ ਉਹਨਾਂ ਨੂੰ ਇਨਸਾਫ ਦੋਨੋਂ ਵਾਸਤੇ আর ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕੋਈ ਨਹੀਂ ਕੀਤੀ ਗਈ ਆਪਣਾ ਸੁਆਮੀਨਾਥ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ ਕਰਜੇ ਤੇ ਲਖੀਰ ਕੌਣੀ ਮਾਰੀ ਜਾ ਰਹੀ ਜੇ ਕਾਫਰ ਘਰਾਣਾ ਦਾ ਕਰਕਮ ਆਪ ਹੋ ਸਕਦਾ ਇਹ ਸ਼ਾਂਤਮਈ ਅਸੀਂ ਸਵਾਲ ਕਰਨ ਹੋਏ ਸੀਗੇ ਪਰ ਪੁਲਿਸ ਦੇ ਮਤਲਬ ਕਿਸ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਛਰੇਆਂ ਵਿੱਚ ਗੰਦੀਆਂ ਗਾਲਾਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਹਨਾਂ ਦੇ ਡਾਂਗਾ ਛਰੇਆਂ ਵਿੱਚ ਮਾਰੀਆਂ ਤੇ ਸੁਗੰਦੀ ਕਹਿ ਰਹੇ ਸੀਗੇ ਅਸੀਂ ਤਾਂ ਆਹੀ ਕਰਾਂਗੇ ਅਸੀਂ ਮਤਲਬ ਦੱਸਣਾ ਚਾਹੁੰਦੇ ਭਗਵੰਤ ਸਰਕਾਰ ਨੂੰ ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ਼ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਊਗੀ ਤੇ ਅੱਜ ਛਰੇਆਂ ਵਿੱਚ ਪੱਗਾਂ ਲਾ ਰਹੀਆਂ ਜਾਂ ਤਾਂ ਇਹਨਾਂ ਨੂੰ ਨੱਥ ਪਾ ਲੈ ਜਿਹੜੇ ਕੋਤਹ ਅਧਿਕਾਰੀਆ ਤੇ ਆਉਣ ਵਾਲੇ ਸਮੇਂ ਚ ਪਰ ਪਿੰਡਾਂ ਚ ਵੜਨਾ ਤੇਰਾ ਵੀ ਦੁੱਬ ਰੂਗਾ ਇਹਨਾਂ ਨੂੰ ਵੀ ਕਹਿੰਦੇ ਆ ਬੀਜੇਪੀ ਨੂੰ ਤੇ ਇਥੋਂ ਦੇ ਪ੍ਰਸ਼ਾਸਨ ਨੂੰ ਵੀ ਕੋਈ ਗੱਲ ਨਹੀਂ ਪਿੰਡਾਂ ਚ ਆਇਓ ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ ਸੈਲਚੀ ਇਹ ਸਾਰਾ ਕੁਝ ਤੁਸੀਂ ਕੀਤਾ ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ ਡੈਮੋਕਰੇਟ ਰਾਈਟ ਆ ਵਿਰੋਧ ਕਰਨਾ ਇਹ ਸਾਡੇ ਰਾਈਟ ਨੂੰ ਰੋਕ ਲਈ ਸਾਡੇ ਮੈਂ ਕਿ ਸਵਾਲ ਖੜਾ ਕੀਤਾ ਮਖਵੀ ਧਾਰਮਿਕ ਸਤਾਣਾ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ ਕਹਿੰਦੇ ਇਹਦਾ ਚੋਣ ਕਮਿਸ਼ਨ ਆਪੇ ਪੁੱਛੂਗਾ ਉਹ ਚੌਂਕ ਵਿੱਚ ਜਿਹੜਾ ਕਿੱਥੇ ਆ ਫਿਰ ਮੰਦਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ ਮੀਟਿੰਗ ਕਰ ਰਹੀ ਆ ਸਾਤੀ ਸਗਰਮੀਆਂ ਕਰ ਰਹੀ ਆ ਉਹਤੇ ਕਾਰਵਾਈ ਕਿਉਂ ਨਹੀਂ ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਨਹੀਂ ਅਸੀਂ ਇਹ ਸਾਥ ਵਿੱਚ ਟੱਕ ਦੇ ਨਾਲ ਵਿਰੋਧ ਕਰਨ ਆਏ ਸੀਗੇ ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡਾ ਮਸਲੇ ਹੱਲ ਨਹੀਂ ਹੁੰਦੇ ਇਹ ਨਾਮ ਹੈ ਮੇਰਾ ਨਾਮ ਹਰਜਿੰਦਰ ਸਿੰਘ ਆ ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਜਨਕਤਾ ਅਗਰਾਹਾ ਤੇ ਬੀਕੇ ਜੋ ਇੱਕ ਤਾਂ ਢਕਾਉਂਦਾ ਮਨਜੀਤ ਸਿੰਘ ਧਨੇਰ ਵਾਲੀ ਜੱਥੇਬੰਦੀ ਵੱਲੋਂ ਸਾਂਝਾਂ ਤੌਰ ਤੇ ਜਿਹੜਾ ਇਸ ਸਕੀਮ ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਭਾਜਪਾ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੋੜ ਮੰਡੀ ਦੇ ਵਿੱਚ ਇਕੱਠੇ ਹੋਏ ਅੱਜ ਇਕੱਠੇ ਹੁੰਦਿਆ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਐ ਆ ਜਾਬਤੇ ਦੇ ਅਨਸਾਰ ਵੀ ਪਰ ਜਦੋਂ ਅਸੀਂ ਆ ਚੌਂਕ ਦੇ ਵਿੱਚ ਦਾਖਲ ਹੋਏ ਆ ਕੇ ਖੜੇ ਆ ਖੜਦਿਆ ਸਾਰ ਕੁਛ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਲਾਗਾ ਨਹੀਂ ਦੇਗਾ ਨਹੀਂ ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾ ਵੀ ਮਾਰੀਆਂ ਪੱਗਾਂ ਵੀ ਲਾਈਆਂ ਧੱਕਾ ਮੁਕੀ ਵੀ ਕੀਤੀ ਹੈ ਅਸੀਂ ਪੰਜਾਬ ਸਰਕਾਰ ਨੂੰ ਇਸ ਕੱਲ ਦਾ ਸਨੇਹਾ ਦੇਣਾ ਚਾਹੁੰਦੇ ਆ ਇਹੋ ਜੇ ਪੁੱਛ ਰਹੇ ਹੋਏ ਅਫਸਰਾਂ ਦੇ ਜੇ ਤੁਸੀਂ ਨਾਥ ਨਹੀਂ ਪਾਉਂਦੇ ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪਨੇ ਆਉਣਾ ਹੈ ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ ਸਾਡੀ ਮਜਬੂਰੀ ਬਣੂਗੀ ਅਸੀਂ ਪਿੰਡਾਂ ਦੇ ਵਿੱਚ ਛੋਡੇ ਨਾਲ ਵੀ ਦੋ ਹੱਥ ਦੇਖਾਂਗੇ ਕਿਉਂਕਿ ਦਿੱਲੀ ਦੇ ਵਿੱਚ 700 ਕਹਾਂ ਕਿਸਾਨ ਸ਼ਹੀਦ ਹੋ ਗਿਆ ਐਨ ਐਮ ਐਸ ਪੀ ਵਾਲੀ ਗੱਲ ਉੱਥੇ ਖੜੀ ਐ ਸਾਡੇ ਦੋ ਬਾਰਡਰਾਂ ਦੇ ਉੱਤੇ ਇੱਕ ਸਾਲ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਐ ਕੋਈ ਸੁਣਵਾਈ ਨਹੀਂ ਸਾਡੀ ਹੋਈ ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀ ਜੀ ਪੀ ਵਾਲੇ ਅਸੀਂ ਕਹਾਂਗੇ ਬੀ ਜੀ ਪੀ ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਐ ਇਹ ਇਹ ਸਹਿਣ ਨਹੀਂ ਕਰਾਂਗੇ ਅਸੀਂ ਅਸੀਂ ਭਗਵੰਤ ਸਿੰਘ ਸਾਹਿਬ ਨੂੰ ਇਹ ਸਨੇਹਾ ਦੇਣਾ ਚਾਹਦੇ ਵੀ ਇਹ ਪੁੱਛ ਰਹੇ ਹੋ ਜਾਂਦੇ ਨੱਥ ਪਾਓ ਜੇ ਵਿਰੋਧ ਦਰਜ ਕਰਾਉਣਾ ਐ ਅਸੀਂ ਪੂਰੇ ਇਸ ਕੇਸ ਵੱਲੋਂ ਅਸੀਂ ਲਗਾਤਾਰ ਜਾਰੀ ਰਹਾਗੇ ਜਿੱਥੇ ਮਰਜੀ ਹੈ ਪੁਲਿਸ ਲੈ ਕੇ ਕਰਨ ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਹੁਣ ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ ਬੀਜੇਪੀ ਵਾਲਿਆਂ ਨੂੰ ਹੁਣ ਨਹੀਂ ਦਿੰਦੇ ਹੈਗੇ ਅੱਜ ਤੋਂ ਬਾਅਦ ਜਿਵੇਂ ਜਿਵੇਂ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟਕਰਾਂਗੇ ਇਹਨਾਂ ਦੇ ਨਾਲ ਸਰਕਾਰ ਮਰਦਾਬ ਜੁਲਵਾਦ ਮੁਕਾ